ਆਪਣੇ ਨਾ ਇੱਕ ਫਰੈਂਡ ਨੇ, ਆਪਣੇ ਭਰਾ ਨੇ ਆਪਦੇ ਵਾਸਤੇ ਮੰਗਾਇਆ ਸੀਗਾ ਡਰੋਨ, ਤੇ ਚਲੋ ਚੈੱਕ ਕਰਨ ਦੀ ਖਾਤਰ ਬਾਈ ਨੇ ਡਰੋਨ ਆ ਜਿਹੜਾ ਉਹ ਹਵਾ ਦੇ ਵਿੱਚ ਉਡਾਤਾ। ਤੇ ਚਲੋ ਕੈਮਰਾ ਕੁਮਰਾ ਬਾਈ ਚੈੱਕ ਕਰਦਾ ਸੀਗਾ, ਡਰੋਨ ਦੀ ਕੁਆਲਿਟੀ ਵਗੈਰਾ ਚੈੱਕ ਕਰਦਾ ਸੀਗਾ, ਡਰੋਨ ਦੀ ਕੁਆਲਿਟੀ ਕਿਵੇਂ ਆ, ਸਾਰਾ ਕੁਝ ਬਹੁਤ ਵਧੀਆ, ਬਹੁਤ ਸਹੀ ਚੱਲ ਰਿਹਾ ਸੀਗਾ। ਤੇ ਤਕਨੀਕੀ ਕਾਰਨ ਕਰਕੇ ਜਿਹੜਾ ਡਰੋਨ ਆ ਉਹ ਆਊਟ ਆਫ ਕੰਟਰੋਲ ਹੋ ਗਿਆ ਤੇ ਸਾਡੇ ਕੋਲੇ ਵੀਰੇ ਹੁਣ ਇਕੱਲਾ ਰਿਮੋਟ ਰਹਿ ਗਿਆ। ਜਿਹੜਾ ਡਰੋਨ ਆ ਉਹ ਹਵਾ ਦੇ ਵਿੱਚ ਹੀ ਉੱਡ ਗਿਆ। ਚਲੋ ਤਕਨੀਕੀ ਖਰਾਬੀ ਕਰਕੇ ਜੀ ਡਰੋਨ ਆ ਜਿਹੜਾ ਆਊਟ ਆਫ ਕੰਟਰੋਲ ਹੋ ਕੇ ਅੱਖੋਂ ਉਹਲੇ ਹੋ ਗਿਆ, ਦਿਸਿਆ ਨਹੀਂ ਡਰੋਨ ਕਿੱਧਰ ਗਿਆ। ਜਿਹੜਾ ਵੀ ਸਾਡਾ ਡਰੋਨ ਲੱਭ ਕੇ ਦਊਗਾ, ਉਹਨੂੰ ਜਿਹੜਾ ਉਹਦਾ ਬਣਦਾ ਵਾਜਬ ਇਨਾਮ ਆ ਉਹ ਵੀ ਦਿੱਤਾ ਜਾਵੇਗਾ ਯਾਰ। ਬਸ ਅਨਬਾਕਸਿੰਗ ਕੀਤੀ ਆ ਘਰੇ ਤੇ ਵੀਡੀਓ ਬਣਾ ਕੇ ਚੈੱਕ ਕਰਨ ਲੱਗ ਗਏ। ਉਸ ਤੋਂ ਬਾਅਦ 'ਚ ਤਾਂ ਡਰੋਨ ਹਵਾ ਹਵਾ ਹੀ ਹੋ ਗਿਆ ਜੀ, ਪਤਾ ਹੀ ਨਹੀਂ ਕਿੱਧਰ ਗਿਆ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵੀਰੇ ਅੱਜ ਨਾ ਆਪਾਂ ਯਾਰ ਥੋੜ੍ਹੀ ਜਿਹੀ ਜ਼ਰੂਰੀ ਸੂਚਨਾ, ਜ਼ਰੂਰੀ ਬੇਨਤੀ ਲੈ ਕੇ ਆਏ ਹਾਂ ਤੁਹਾਡੇ ਨਾਲ, ਕਿਉਂਕਿ ਜਿਹੜੇ ਆਪਣੇ ਲੋਕਲ ਗਹਿਲਾਂ ਹੋ ਗਏ, ਇਹਨਾਂ ਵਾਸਤੇ ਖਾਸ ਕਰਕੇ ਬੇਨਤੀ ਆ। ਆਪਣੇ ਨਾ ਇੱਕ ਫਰੈਂਡ ਨੇ, ਆਪਣੇ ਭਰਾ ਨੇ ਆਪਦੇ ਵਾਸਤੇ ਮੰਗਾਇਆ ਸੀਗਾ ਡਰੋਨ, ਤੇ ਅੱਜ ਹੀ ਮੰਗਾਇਆ ਸੀਗਾ ਡਰੋਨ। ਤੇ ਚਲੋ ਡਰੋਨ ਆਇਆ ਉਹਦਾ 12 ਕੁ ਵਜੇ ਦੇ ਕਰੀਬ। ਪਿੱਛੋਂ ਡੱਬਾ ਡੁੱਬਾ ਡਰੋਨ ਵਾਲਾ ਖੋਲ੍ਹਿਆ ਬਾਈ ਨੇ, ਵਿੱਚ ਇਸ ਤਰ੍ਹਾਂ ਬੈਗ ਆ ਡਰੋਨ ਦਾ ਜੀ। ਵਧੀਆ ਪੈਕਿੰਗ ਪੂਕਿੰਗ ਪੂਰੀ ਤਕੜੀ ਕੀਤੀ ਹੋਈ ਆ। ਅੱਜ ਦੁਪਹਿਰ 12 ਕੁ ਵਜੇ ਦੇ ਕਰੀਬ ਗੱਲ ਆ ਜੀ। ਤੇ ਚਲੋ ਚੈੱਕ ਕਰਨ ਦੀ ਖਾਤਰ ਬਾਈ ਨੇ ਡਰੋਨ ਆ ਜਿਹੜਾ ਉਹ ਹਵਾ ਦੇ ਵਿੱਚ ਉਡਾਤਾ। ਤੇ ਚਲੋ ਕੈਮਰਾ ਕੁਮਰਾ ਬਾਈ ਚੈੱਕ ਕਰਦਾ ਸੀਗਾ, ਡਰੋਨ ਦੀ ਕੁਆਲਿਟੀ ਵਗੈਰਾ ਚੈੱਕ ਕਰਦਾ ਸੀਗਾ, ਡਰੋਨ ਦੀ ਕੁਆਲਿਟੀ ਕਿਵੇਂ ਆ, ਸਾਰਾ ਕੁਝ ਬਹੁਤ ਵਧੀਆ, ਬਹੁਤ ਸਹੀ ਚੱਲ ਰਿਹਾ ਸੀਗਾ। ਤੇ ਤਕਨੀਕੀ ਕਾਰਨ ਕਰਕੇ ਜਿਹੜਾ ਡਰੋਨ ਆ ਉਹ ਆਊਟ ਆਫ ਕੰਟਰੋਲ ਹੋ ਗਿਆ ਤੇ ਸਾਡੇ ਕੋਲੇ ਵੀਰੇ ਹੁਣ ਇਕੱਲਾ ਰਿਮੋਟ ਰਹਿ ਗਿਆ। ਤੇ ਜਿਹੜਾ ਡਰੋਨ ਆ ਉਹ ਲੋਕਲ ਗਹਿਲਾਂ ਜਾਂ ਜਿਹੜਾ ਸਾਡਾ ਗਹਿਲਾਂ ਏਰੀਆ ਗਾ, ਇਹਦੇ ਵਿੱਚ ਵਿੱਚ ਆ। ਤੇ ਜਿਹੜਾ ਰਿਮੋਟ ਆ ਡਰੋਨ ਦਾ ਸਾਡੇ ਕੋਲੇ ਰਹਿ ਗਿਆ ਜੀ ਇਕੱਲਾ। ਜਿਹੜਾ ਡਰੋਨ ਆ ਉਹ ਹਵਾ ਦੇ ਵਿੱਚ ਹੀ ਉੱਡ ਗਿਆ। ਤੇ ਰਿਮੋਟ ਸਾਡਾ ਹੈਗਾ ਬਲੈਕ ਕਲਰ ਦਾ। ਡਰੋਨ ਦੇ ਉੱਪਰ ਜਿਹੜੀ ਬਲੂ ਲਾਈਟ ਲੱਗੀ ਹੋਈ ਆ। ਅੱਜ ਹੀ ਡਰੋਨ ਮੰਗਾਇਆ ਸੀਗਾ ਯਾਰ, ਤੇ ਤੁਹਾਨੂੰ ਦੱਸ ਦਿੰਦਾ, ਆਹ ਕਲਰ ਦਾ ਡਰੋਨ ਆ।
ਵਾਈਟ ਬਰਾਊਨ ਜਾਂ ਮਿਕਸ ਜਿਹਾ ਕਲਰ ਹੈ, ਇਹ ਕਲਰ ਦਾ Drone ਆ ਤੇ ਉੱਪਰ ਜਿਹੜੀ ਨਿਸ਼ਾਨੀ ਆ ਬਲੂ ਲਾਈਟ ਲੱਗੀ ਹੋਈ ਆ ਉੱਪਰ। ਤੇ ਮੇਰੇ ਜਿਹੜੇ ਫਰੈਂਡ ਨੇ ਮੰਗਾਇਆ ਸੀਗਾ Drone, ਸਿਰਫ 4-5 ਮਿੰਟ ਦੀ ਖਾਤਰੀ ਉਹਨਾਂ ਨੇ ਫੜ ਕੇ ਦੇਖਿਆ ਹੱਥ ਦੇ ਵਿੱਚ, ਉਸ ਤੋਂ ਬਾਅਦ 'ਚ ਸਿੱਧਾ ਹਵਾ ਦੇ ਵਿੱਚ ਹੀ ਉਡਾਤਾ। ਚਲੋ ਚੈੱਕ ਕਰਦੇ ਸੀਗੇ, Drone ਬਹੁਤ ਵਧੀਆ ਕੰਟਰੋਲ ਕਰ ਰਿਹਾ ਸੀਗਾ, ਵੀਡੀਓ ਵਗੈਰਾ ਵੀ ਬਹੁਤ ਸੋਹਣੀ ਬਣਾ ਰਿਹਾ ਸੀਗਾ। ਚਲੋ ਤਕਨੀਕੀ ਖਰਾਬੀ ਕਰਕੇ ਜੀ Drone ਆ ਜਿਹੜਾ ਆਊਟ ਆਫ ਕੰਟਰੋਲ ਹੋ ਕੇ ਅੱਖੋਂ ਉਹਲੇ ਹੋ ਗਿਆ, ਦਿਸਿਆ ਹੀ ਨਹੀਂ Drone ਕਿੱਧਰ ਗਿਆ। ਮਿੰਟ ਬਸ 5 ਕੀ ਦਿਸਿਆ ਗਾ, ਉਸ ਤੋਂ ਬਾਅਦ ਤਾਂ Drone ਜਿਹੜਾ ਮੰਨ ਕੇ ਚੱਲੋ ਮਾਛੀਕੇ ਰੋਡ ਤੋਂ ਉਹ ਬਾਈ ਨੇ ਮੇਰੇ ਨੇ ਚੜਾਇਆ ਸੀਗਾ Drone ਉੱਪਰ ਹਵਾ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ Drone ਆਇਆ ਗਾ ਵੀਰੇ ਬਿਜਲੀ ਵਾਲੇ ਦੀ ਦੁਕਾਨ ਵੱਲ ਨੂੰ ਆਇਆ। ਜਦੋਂ ਆਊਟ ਆਫ ਕੰਟਰੋਲ ਹੋਇਆ Drone ਜੀ, ਇੱਧਰ ਨੂੰ ਆਇਆ, ਪਿੰਡ ਦੇ ਵਿੱਚ ਨੂੰ Drone ਆਇਆ ਗਾ। ਵੀਰ ਬਣ ਕੇ ਯਾਰ ਜੇ ਕਿਸੇ ਵੀ ਵੀਰ ਭਰਾ ਨੂੰ Drone ਮਿਲੇ ਤਾਂ ਮੇਰੇ ਨਾਲ ਸੰਪਰਕ ਕਰ ਲਵੇ, ਤੇ ਜਿਹੜਾ ਵੀ ਸਾਡਾ Drone ਲੱਭ ਕੇ ਦਊਗਾ ਉਹਨੂੰ ਜਿਹੜਾ ਉਹਦਾ ਬਣਦਾ ਵਾਜਬ ਇਨਾਮ ਆ ਉਹ ਵੀ ਦਿੱਤਾ ਜਾਵੇਗਾ ਯਾਰ, ਕਿਉਂਕਿ ਬਹੁਤ ਕੀਮਤੀ ਚੀਜ਼ ਆ। ਮੇਰੇ ਭਰਾ ਨੂੰ ਘੱਟੋ ਘੱਟ 6 ਮਹੀਨੇ ਹੋ ਗਏ ਸੀਗੇ ਮਿਹਨਤ ਕਰਦੇ ਨੂੰ, Drone ਦੇ ਲਈ ਇਕੱਲਾ ਇਕੱਲਾ ਪੈਸਾ ਜੋੜਦੇ ਨੂੰ। ਘੱਟੋ ਘੱਟ 42,000 ਦੇ ਕਰੀਬ ਆਇਆ ਸੀਗਾ ਜੀ, ਇਹ 40-42 ਹਜ਼ਾਰ ਦੇ ਕਰੀਬ ਆਇਆ ਸੀਗਾ। ਬਸ ਅਨਬਾਕਸਿੰਗ ਕੀਤੀ ਆ ਘਰੇ ਤੇ ਵੀਡੀਓ ਬਣਾ ਕੇ ਚੈੱਕ ਕਰਨ ਲੱਗ ਗਏ। ਉਸ ਤੋਂ ਬਾਅਦ 'ਚ ਤਾਂ Drone ਹਵਾ ਹਵਾ ਹੀ ਹੋ ਗਿਆ ਜੀ, ਪਤਾ ਹੀ ਨਹੀਂ ਕਿੱਧਰ ਗਿਆ। ਸੋ ਸਾਰੇ ਵੀਰਾਂ ਨੂੰ ਇੱਕ ਵਾਰ ਫਿਰ ਹੱਥ ਜੋੜ ਕੇ ਬੇਨਤੀ ਆ, ਮੇਰੇ ਵੀਰ ਦਾ Drone ਆ ਜਿਹੜਾ ਨਵਾਂ Drone ਆ ਬਿਲਕੁਲ, ਆਹ ਕਲਰ ਆ ਜੀ, ਤੁਸੀਂ ਦੇਖ ਸਕਦੇ ਹੋ, ਵਾਈਟ ਤੇ ਬਰਾਊਨ ਮਿਕਸ ਜਿਹਾ ਕਲਰ ਆ। ਉੱਪਰ ਇਹਦੇ ਬਲੂ ਕਲਰ ਦੀ ਲਾਈਟ ਲੱਗੀ ਹੋਈ ਆ। ਆਊਟ ਆਫ ਕੰਟਰੋਲ ਹੋ ਗਿਆ, ਜਿਹਦੇ ਕਰਕੇ ਸਾਡਾ Drone ਗੁੰਮ ਗਿਆ। ਜਿਹੜੇ ਸਾਨੂੰ ਚਾਂਸ ਲੱਗਦੇ ਜ਼ਿਆਦਾ ਗਹਿਲਾਂ ਪਿੰਡ ਦੇ ਵਿੱਚ ਜਾਂ ਗਹਿਲਾਂ ਏਰੀਆ, ਜਿਵੇਂ ਛੀਨੀਵਾਲ, ਬੀਹਲਾ, ਚੰਨਣਵਾਲ, ਹੋ ਸਕਦਾ ਵੀ Drone ਦੀ ਜਿੰਨਾ ਟਾਈਮ ਬੈਟਰੀ ਨਾ ਮੁੱਕੇ ਓਨਾ ਟਾਈਮ Drone ਉੱਡੀ ਜਾਵੇ। ਲੋਕਲ ਗਹਿਲਾਂ ਏਰੀਏ ਦੇ ਵਿੱਚ ਹੋਣ ਦੇ ਚਾਂਸ ਜ਼ਿਆਦਾ ਲੱਗਦੇ ਆ। ਜਿਹੜਾ ਵੀ ਵੀਰ Drone ਸਾਡਾ ਲੱਭ ਕੇ ਦਊਗਾ ਜਾਂ ਕਿਸੇ ਵੀਰ ਕੋਲ ਹੈਗਾ ਗਾ ਯਾਰ, ਤਾਂ ਸਾਡੀ ਰਿਕੁਐਸਟ ਆ, ਕਿਉਂਕਿ ਇਕੱਲਾ Drone ਉਹਦੇ ਕੰਮ ਦਾ ਨਹੀਂ, ਇਕੱਲਾ ਰਿਮੋਟ ਸਾਡੇ ਕੰਮ ਦਾ ਨਹੀਂ ਵੀਰੇ ਯਾਰ, ਠੀਕ ਆ ਨਾ। ਸਾਨੂੰ ਸਾਡਾ Drone ਵਾਪਸ ਕਰਨ ਦੀ ਕਿਰਪਾ ਕਰਨੀ, ਤੇ ਜਿਹੜਾ ਉਹ ਵੀਰ ਦਾ ਬਣਦਾ ਵਾਜਬ ਇਨਾਮ ਆ ਉਹਨੂੰ ਸਪੈਸ਼ਲ ਦਿੱਤਾ ਜਾਊਗਾ। ਮੈਂ ਆਪਦੇ ਵੱਲੋਂ ਸਪੈਸ਼ਲ ਉਹਨੂੰ ਇਨਾਮ ਦੇ ਦੂੰਗਾ ਯਾਰ, ਠੀਕ ਆ ਜੀ। ਤੇ ਬਾਕੀ 2 ਨੰਬਰ 'ਤੇ ਬੇਨਤੀ ਆ, ਚਲੋ ਜੇ ਤੁਸੀਂ ਕੋਈ ਵੀ ਨਵੀਂ ਚੀਜ਼ ਜਾਂ Drone ਵਗੈਰਾ ਮੰਗਵਾਉਣੇ ਆ ਤਾਂ ਪਹਿਲਾਂ ਕਿਸੇ ਜਾਣਕਾਰ ਤੋਂ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ ਫੇਰ ਹੀ ਉਹ ਚੀਜ਼ ਨੂੰ ਆਪਾਂ Drone ਉਡਾਈਏ, ਵੀਡੀਓ ਬਣਾਈਏ।
ਤੇ ਤਾਂ ਕਿ ਕਿਸੇ ਹੋਰ ਵੀਰ ਭਰਾ ਦਾ ਜਿਹੜਾ ਡਰੋਨ ਆ, ਉਹ ਗੁਆਚੇ ਨਾ। ਤੇ 2 ਨੰਬਰ ਤੇ ਜਿਹੜਾ ਸਾਡਾ ਡਰੋਨ ਆ ਨਾ, ਇਹ ਵਿਦਆਊਟ GPS ਆ ਜੀ। ਕੁਛ ਅੱਜ ਕੱਲ੍ਹ ਦੇ ਡਰੋਨ ਆਉਂਦੇ ਆ, ਉਹ GPS ਵਾਲੇ ਆਉਂਦੇ ਆ, ਇਹ ਵਿਦਆਊਟ GPS ਆ, ਤਾਂ ਕਰਕੇ ਉਹ ਜਿਹੜਾ ਡਰੋਨ ਆ ਲੱਭ ਨਹੀਂ ਰਿਹਾ ਹੈਗਾ। ਸਾਰੇ ਵੀਰਾਂ ਨੂੰ ਬੇਨਤੀ ਆ, ਜਿਹਦੇ ਕੋਲੇ ਵੀ ਡਰੋਨ ਹੋਵੇ ਯਾਰ, ਵੀਰ ਬਣ ਕੇ ਸਾਡੇ ਦਿੱਤੇ ਹੋਏ ਸੰਪਰਕ ਨੰਬਰ ਤੇ ਕਾਲ ਕਰੋ, ਤਹਿ ਦਿਲੋਂ ਸ਼ੁਕਰੀਆ ਹੋਵੇਗਾ। ਓਕੇ, ਸਾਰੇ ਵੀਰਾਂ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।